ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani ilaj ਵਿੱਚ। ਅੱਜ ਅਸੀਂ ਫਿਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਜੋ ਕਿ ਹੈ ਉਹਨਾਂ ਭਗਤਾਂ ਲਈ ਹੈ ਜੋ ਬਜਰੰਗ ਬਲੀ ਹਨੂੰਮਾਨ ਜੀ ਦੀ ਸਾਧਨਾ ਕਰਦੇ ਹਨ, ਜਾਂ ਉਹਨਾਂ ਦੇ ਭਗਤ ਹਨ, ਜਾਂ ਉਹਨਾਂ ਦੇ ਘਰੇ ਚਿਰਾਗ ਜੋਤ ਲੱਗਦੀ ਹੈ, ਹਨੂੰਮਾਨ ਜੀ ਨੂੰ ਮੰਨਦੇ ਹਨ। ਉਹਨਾਂ ਲਈ ਇਹ ਬਹੁਤ ਹੀ ਵਧੀਆ ਅਤੇ ਤਾਕਤਵਰ ਪਾਵਰਫੁੱਲ ਮੰਤਰ ਹੈ। ਜੋ ਇਹਨਾਂ ਦੀ ਸਿੱਧੀ ਕਰਨਾ ਚਾਹੁੰਦਾ ਹੈ ਉਹ ਸਿੱਧੀ ਵੀ ਕਰ ਸਕਦਾ ਹੈ, ਜੋ ਖੁੱਲ੍ਹਾ ਜਾਪ ਕਰਨਾ ਚਾਹੁੰਦਾ ਹੈ ਉਹ ਖੁੱਲ੍ਹਾ ਵੀ ਇਸ ਮੰਤਰ ਦਾ ਜਾਪ ਕਰ ਸਕਦਾ ਹੈ। ਇਸ ਮੰਤਰ ਦੇ ਬਹੁਤ ਸਾਰੇ ਫਾਇਦੇ ਨੇ ਜੋ ਕਿ ਖੁੱਲ੍ਹਾ ਜਾਪ ਕਰਦੇ ਹਨ, ਸਿੱਧੀ ਤੋਂ ਬਿਨਾਂ ਜਾਪ ਕਰਦੇ ਹਨ। ਜੋ ਵੀ ਇਸ ਮੰਤਰ ਦਾ ਜਾਪ ਕਰੇਗਾ ਉਸਦੇ ਘਰ ਦੇ ਵਿੱਚ ਕਿਸੇ ਦਾ ਜਾਦੂ ਟੂਣਾ ਕੀਤਾ ਕਰਾਇਆ, ਲੱਗਿਆ ਲਗਾਇਆ, ਕਿਸੇ ਵੀ ਤਰ੍ਹਾਂ ਦਾ ਇਲਮ ਉਹ ਖਤਮ ਹੋ ਜਾਵੇਗਾ। ਉੱਥੇ ਹਨੂੰਮਾਨ ਜੀ ਦਾ ਆਪ ਦਾ ਪਹਿਰਾ ਹੋਵੇਗਾ। ਆਪਾਂ ਸਾਰੇ ਹੀ ਜਾਣਦੇ ਹਾਂ, ਜਿੱਥੇ ਹਨੂੰਮਾਨ ਜੀ ਦਾ ਪਹਿਰਾ ਹੁੰਦਾ ਹੈ ਉੱਥੇ ਕੋਈ ਭੂਤ ਪ੍ਰੇਤ ਕੀਤਾ ਕਰਾਇਆ ਨਹੀਂ ਰਹਿੰਦਾ, ਉਹ ਸਭ ਕੁਛ ਖਤਮ ਹੋ ਜਾਂਦਾ ਹੈ। ਇਹਨਾਂ ਦੇ ਨਾਂ ਦੀ ਬਰਕਤ ਹੀ ਇੰਨੀ ਹੈ ਜੋ ਖੁੱਲ੍ਹਾ ਜਪ ਕਰਦੇ ਹਨ ਕਿ ਜਿਸ ਘਰੇ ਕੋਈ ਬਿਮਾਰੀ ਹੈ, ਬਿਮਾਰ ਬਿਮਾਰੀ ਨਹੀਂ ਜਾਂਦੀ, ਘਰ ਦੇ ਵਿੱਚੋਂ ਕੋਈ ਆਦਮੀ ਬਿਮਾਰ ਪਿਆ ਹੈ, ਉਸ ਦੇ ਕੋਲ ਵੀ ਇਹ ਪੜ੍ਹਿਆ ਜਾਵੇ, ਉਸ ਘਰ ਵਿੱਚ ਵੀ ਇਹ ਮੰਤਰ ਪੜ੍ਹਿਆ ਜਾਵੇ ਤਾਂ ਉਸ ਦੀ ਬਿਮਾਰੀ ਵੀ ਦੂਰ ਹੋ ਜਾਵੇਗੀ ਅਤੇ ਠੀਕ ਵੀ ਰਹਿਣ ਲੱਗ ਜਾਵੇਗਾ। ਉਸ ਦੇ ਘਰ ਦੇ ਵਿੱਚੋਂ ਲੜਾਈ, ਕਲੇਸ਼, ਝਗੜਾ ਸਭ ਕੁਛ ਖਤਮ ਹੋ ਜਾਵੇਗਾ। ਕਿਉਂਕਿ ਕੁਛ ਮਾੜੀਆਂ ਸ਼ਕਤੀਆਂ ਹੁੰਦੀਆਂ ਹਨ ਜੋ ਘਰ ਦੇ ਵਿੱਚ ਆਪਣਾ ਘਰ ਬਣਾ ਲੈਂਦੀਆਂ ਹਨ, ਜਾਂ ਕਿਸੇ ਦਾ ਕੋਈ ਕੀਤਾ ਕਰਾਇਆ ਹੁੰਦਾ ਹੈ। ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਇੱਕ ਦੂਸਰੇ ਤੋਂ ਜੈਲਸ ਰੱਖਦਾ ਹੈ, ਹਰੇਕ ਦੀ ਕਾਮਯਾਬੀ 'ਤੇ ਜੈਲਸ ਰੱਖਦਾ ਹੈ ਕਿ ਉਸ ਦਾ ਕੋਈ ਕੰਮ ਨਾ ਬਣ ਜਾਵੇ ਤਾਂ ਕਿਉਂ ਉਸ ਦਾ ਬਣਦਾ ਹੈ ਅਤੇ ਅਸੀਂ ਉਸ 'ਤੇ ਪੁੱਠਾ ਸਿੱਧਾ ਕੰਮ ਕਰਾ ਦਈਏ। ਆਪਣੇ ਆਂਢ ਗੁਆਂਢ ਦੇ ਵਿੱਚ ਹੀ ਬਹੁਤ ਹੁੰਦੇ ਹਨ ਜੋ ਜੈਲਸ ਰੱਖਦੇ ਹਨ ਇੱਕ ਦੂਸਰੇ ਦੇ ਉੱਤੇ, ਉਹ ਇਸ ਮਾੜੇ ਕੰਮਾਂ ਨੂੰ ਕਰਦੇ ਹਨ ਅਤੇ ਉਹ ਤਾਂਤਰਿਕਾਂ ਕੋਲ ਜਾਂਦੇ ਹਨ, ਮਾੜੀਆਂ ਸ਼ਕਤੀਆਂ ਲਵਾ ਦਿੰਦੇ ਹਨ ਅਤੇ ਉਹਨਾਂ ਦੇ ਘਰ ਦੇ ਵਿੱਚ, ਹੱਸਦੇ ਵਸਦੇ ਘਰ ਦੇ ਵਿੱਚ ਲੜਾਈ ਝਗੜਾ, ਬਣਦੇ ਬਣਦੇ ਕੰਮ ਰੁਕ ਜਾਂਦੇ ਹਨ, ਨਹੀਂ ਬਣਦੇ। ਜਿੱਧਰ ਨੂੰ ਵੀ ਉਹ ਜਾਂਦੇ ਹਨ ਉੱਧਰ ਹੀ ਉਹਨਾਂ ਦਾ ਕੰਮ ਵਿਗੜ ਜਾਂਦਾ ਹੈ। ਉਹ ਜਿਸ ਕੰਮ ਨੂੰ ਵੀ ਹੱਥ ਪਾਉਂਦੇ ਹਨ ਉਹਨਾਂ ਦੇ ਸਾਰੇ ਕੰਮ ਖਰਾਬ ਹੋ ਜਾਂਦੇ ਹਨ, ਚਾਹੇ ਉਹ ਬੱਚਿਆਂ ਦੀ ਪੜ੍ਹਾਈ ਦਾ ਹੋਵੇ, ਸਿਹਤ ਪੱਖੋਂ ਹੋਵੇ, ਜਾਂ ਕੋਈ ਬਿਜ਼ਨਸ ਹੋਵੇ, ਜਾਂ ਕੋਈ ਵੀ ਕੰਮ ਕਰਦਾ ਹੋਵੇ, ਜਾਂ ਘਰ ਦੇ ਵਿੱਚ ਬਿਮਾਰੀ ਇਸ ਤਰ੍ਹਾਂ ਦੀ ਆਉਂਦੀ ਹੈ ਜੋ ਘਰ ਦੇ ਵਿੱਚ ਮੇਨ ਬੰਦਾ ਹੈ, ਜੋ ਮੇਨ ਕੰਮ ਕਰਨ ਵਾਲਾ ਹੁੰਦਾ ਹੈ, ਉਹ ਖੁਦ ਹੀ ਬਿਮਾਰ ਹੋ ਜਾਂਦਾ ਹੈ, ਤਾਂ ਕਿ ਸਾਰਾ ਪੈਸਾ ਕਮਾਈ ਦਾ ਉਹਨਾਂ ਦੀ ਬਿਮਾਰੀ ਵਿੱਚ ਹੀ ਲੱਗੀ ਜਾਂਦਾ ਹੈ। ਉਹਨਾਂ ਦਾ ਕੋਈ ਵੀ ਕੰਮ ਲੋਟ ਨਹੀਂ ਆਉਂਦਾ, ਉਹ ਬਹੁਤ ਪਰੇਸ਼ਾਨ ਹੁੰਦੇ ਹਨ ਅਤੇ ਉਹ ਆਸੇ ਪਾਸੇ ਸਿਆਣਿਆਂ ਕੋਲ ਵੀ ਜਾਂਦੇ ਹਨ, ਚੇਲਿਆਂ ਕੋਲ ਵੀ ਜਾਂਦੇ ਹਨ, ਪਰ ਉਹਨਾਂ ਦੀ ਗੱਦੀ 'ਤੇ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਸਿਆਣਾ, ਹਰ ਕੋਈ ਚੇਲਾ ਪੈਸੇ ਵੱਲ ਹੀ ਦੇਖਦਾ ਹੈ। ਉਹ ਦੇਖ ਲੈਂਦਾ ਹੈ ਕਿ ਇਹਨਾਂ ਦੀ ਜੇਬ ਵਿੱਚ ਕਿੰਨੇ ਕੁ ਪੈਸੇ ਹਨ, ਕਿੰਨੀ ਕੁ ਸਾਡੀ ਇਹ ਸੇਵਾ ਕਰ ਸਕਦਾ ਹੈ, ਉਸ ਹਿਸਾਬ ਨਾਲ ਉਹ ਕੰਮ ਕਰਦੇ ਹਨ। ਕਈ ਤਾਂ ਇਸ ਤਰ੍ਹਾਂ ਦੇ ਵੀ ਹਨ, ਬਿਨਾਂ ਪੈਸੇ ਤੋਂ ਥੌਲਾ ਵੀ ਨਹੀਂ ਪਾਉਂਦੇ, ਫਾਂਡਾ ਵੀ ਨਹੀਂ ਕਰਦੇ ਜਿੰਨਾ ਟਾਈਮ ਉਹਨਾਂ ਨੂੰ ਪੈਸੇ ਨਾ ਦਿੱਤੇ ਜਾਣ। ਇਸ ਲਈ ਇਹ ਉਹਨਾਂ ਵੀਰਾਂ ਲਈ ਬਹੁਤ ਹੀ ਵਧੀਆ ਮੰਤਰ ਹੈ, ਜਾਪ ਹੈ, ਜੋ ਆਪਣਾ ਘਰ ਦੇ ਵਿੱਚ ਆਪ ਘਰੇ ਬੈਠ ਕੇ ਖੁਦ ਹੀ ਜਾਪ ਕਰਨ। ਹੁਣ ਤੁਸੀਂ ਇਹਨਾਂ ਦੀ ਵਿਧੀ ਸੁਣ ਲਵੋ ਇਸ ਮੰਤਰ ਦੀ। ਸਭ ਤੋਂ ਪਹਿਲਾਂ ਤੁਸੀਂ ਨਹਾ ਧੋ ਕੇ ਪਾਕ ਸਾਫ ਹੋ ਕੇ ਮੰਗਲਵਾਰ ਵਾਲੇ ਦਿਨ ਜੇ ਕੋਈ ਤੁਹਾਡੇ ਨੇੜੇ ਤੇੜੇ ਹਨੂੰਮਾਨ ਜੀ ਦਾ ਮੰਦਰ ਹੈ, ਤੁਸੀਂ ਉੱਥੇ ਜਾਣਾ ਹੈ। ਉਹਨਾਂ ਦੇ ਪ੍ਰਸਾਦ ਦੇ ਰੂਪ ਵਿੱਚ ਤੁਸੀਂ ਲੱਡੂਆਂ ਦਾ ਪ੍ਰਸਾਦ ਲੈ ਕੇ ਜਾਣਾ ਹੈ। ਉੱਥੇ ਪ੍ਰਸਾਦ ਚੜ੍ਹਾ ਕੇ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਬੈਠਣਾ ਹੈ ਕਿ ਬਾਬਾ ਜੀ, ਅਸੀਂ ਤੁਹਾਡੇ ਨਾਂ ਦਾ ਜਾਪ ਸਿੱਧ ਕਰਨਾ ਹੈ, ਕਰਨਾ ਸ਼ੁਰੂ ਕਰਨਾ ਹੈ, ਅੱਜ ਤੋਂ ਅਸੀਂ ਸਟਾਰਟ ਕਰਾਂਗੇ, ਸਾਡੇ 'ਤੇ ਮਿਹਰ ਭਰਿਆ ਹੱਥ ਰੱਖਿਓ, ਕੋਈ ਵੀ ਬੁਰੀ ਤਾਕਤ ਸਾਨੂੰ ਕੋਈ ਨੁਕਸਾਨ ਨਾ ਪਹੁੰਚਾਵੇ ਅਤੇ ਆਪਦੀ ਮਿਹਰ ਰੱਖਿਓ ਅਤੇ ਸਾਡਾ ਇਹ ਕੰਮ ਜੋ ਵੀ ਤੁਹਾਡਾ ਮਨ ਦੇ ਵਿੱਚ ਕੰਮ ਹੈ, ਜਿਸ ਕੰਮ ਦੀ ਖਾਤਰ ਵੀ ਤੁਸੀਂ ਉਸ ਪਾਠ ਦਾ ਜਾਪ ਕਰਨਾ ਹੈ, ਉਹ ਉੱਥੇ ਤੁਸੀਂ ਕਹਿ ਕੇ ਆਉਣਾ ਹੈ, ਅਸੀਂ ਫਲਾਨੇ ਕੰਮ ਦੀ ਖਾਤਰ ਜਾਪ ਕਰਨਾ ਹੈ ਅਤੇ ਸਾਡਾ ਇਹ ਕੰਮ ਫਤਿਹ ਹੋ ਜੇ, ਅਸੀਂ ਇੰਨੇ ਦਿਨ ਦਾ ਜਾਪ ਕਰਾਂਗੇ। ਜੋ ਆਮ ਭਗਤ ਹਨ, ਖੁੱਲ੍ਹਾ ਜਾਪ ਕਰਦੇ ਹਨ, ਉਹਨਾਂ ਲਈ ਵੀ ਇਹੀ ਵਿਧੀ ਹੈ ਅਤੇ ਜੋ ਗੱਦੀ ਵਾਲੇ ਹਨ ਉਹਨਾਂ ਲਈ ਥੋੜ੍ਹਾ ਜਿਹਾ ਕਰੜਾ ਕੰਮ ਹੁੰਦਾ ਹੈ। ਉਹਨਾਂ ਨੇ ਬੇਨਤੀ ਇਸ ਤਰ੍ਹਾਂ ਕਰਨੀ ਹੈ ਕਿ ਬਾਬਾ ਜੀ, ਅਸੀਂ ਤੁਹਾਡੇ ਨਾਂ ਦੀ ਸਿੱਧੀ ਕਰਨੀ ਹੈ, ਸਾਨੂੰ ਦਰਸ਼ਨ ਦਿਓ ਇਸ ਮੰਤਰ ਨਾਲ ਅਤੇ ਸਾਡੇ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ, ਜਿਸ ਕਿਸੇ ਦੀ ਖਾਤਰ ਕੰਮ ਦੀ ਖਾਤਰ ਅਸੀਂ ਬੇਨਤੀ ਲਾਈਏ ਉਹ ਸਾਡੀ ਪ੍ਰਵਾਨ ਹੋਵੇ, ਸਾਡਾ ਉਹ ਕੰਮ ਪੂਰਾ ਹੋਵੇ ਅਤੇ ਅਸੀਂ ਲੋਕਾਂ ਦੇ ਭਲੇ ਦੀ ਖਾਤਰ ਇਸ ਕੰਮ ਨੂੰ ਕਰਨਾ ਹੈ। ਇੰਨਾ ਕਹਿ ਕੇ ਤੁਸੀਂ ਆਪਣੇ ਘਰ ਦੇ ਵਿੱਚ ਆ ਜਾਣਾ ਹੈ। ਘਰ ਦੇ ਵਿੱਚ ਜਿੱਥੇ ਤੁਸੀਂ ਪਾਠ ਕਰਨਾ ਹੈ ਉਹ ਪਾਕ ਸਾਫ਼ ਜਗ੍ਹਾ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਨਹੀਂ ਹੈ ਵੀ ਤੁਸੀਂ ਕਦੇ ਮੰਜੇ 'ਤੇ ਬੈਠ ਕੇ ਕਰ ਲਵੋ ਜਾਂ ਬੈੱਡ 'ਤੇ ਬੈਠ ਕੇ ਕਰ ਲਵੋ ਜਾਂ ਕੁਰਸੀ ਜਾਂ ਸੋਫੇ 'ਤੇ ਬੈਠ ਕੇ ਨਹੀਂ ਕਰਨਾ, ਇਹ ਥੱਲੇ ਬੈਠ ਕੇ ਕਰਨਾ ਹੈ। ਆਸਣ ਲਾਲ ਰੰਗ ਦਾ ਵਿਛਾ ਲੈਣਾ ਹੈ ਅਤੇ ਬੈਠ ਕੇ ਕੁੜਤਾ ਪਜਾਮਾ ਪਾ ਕੇ ਬੈਠਣਾ ਹੈ, ਸਿਰ ਢੱਕ ਕੇ ਬੈਠਿਓ ਅਤੇ ਬਸ ਪੂਰਬ ਵਾਲੇ ਪਾਸੇ ਨੂੰ ਮੂੰਹ ਕਰਕੇ ਬਹਿਣਾ ਹੈ, ਚੜ੍ਹਦੀ ਵਾਲੇ ਪਾਸੇ ਨੂੰ ਮੂੰਹ ਕਰਕੇ ਬੈਠਣਾ ਹੈ। ਕੋਲੇ ਧੂਪ ਬੱਤੀ ਅਤੇ ਲੱਡੂਆਂ ਦਾ ਪ੍ਰਸਾਦ ਜ਼ਰੂਰ ਰੱਖਣਾ ਹੈ। ਇਸ ਮੰਤਰ ਦਾ ਜਾਪ ਤੁਸੀਂ ਇੱਕ ਸੌ ਅੱਠ ਵਾਰ ਕਰਨਾ ਹੈ। ਹੌਲੀ ਹੌਲੀ ਟਿਕਾ ਨਾਲ ਤੁਸੀਂ ਇਸ ਮੰਤਰ ਦਾ ਪਾਠ ਕਰਨਾ ਹੈ। ਭੱਜੂ ਭੱਜੂ ਨਹੀਂ ਕਰਨਾ ਹੈ ਕਿ ਤੁਸੀਂ ਇੱਕ ਸੌ ਅੱਠ ਮੰ ਜਾਪ ਦਸਾਂ ਮਿੰਟਾਂ 'ਚ ਕਰਕੇ ਪਾਸੇ ਹੋ ਜਾਵੋ, ਇਸ ਤਰ੍ਹਾਂ ਨਹੀਂ ਕਰਨਾ। ਤੁਸੀਂ ਟਿਕਾ ਨਾਲ ਘੱਟੋ ਘੱਟ ਘੰਟਾ, ਇੱਕ ਘੰਟਾ, ਸਵਾ ਘੰਟਾ ਉਸ ਪਾਠ ਨੂੰ ਦੇਣਾ ਹੈ, ਉਸ ਨੂੰ ਟਾਈਮ ਦੇਣਾ ਹੈ। ਮਨ ਇਕਾਗਰ ਕਰਕੇ ਇੱਕ ਚਿੱਤ ਅੱਖਾਂ ਦੇ ਵਿੱਚ ਉਹਨਾਂ ਦਾ ਸਰੂਪ ਧਾਰਨ ਕਰਕੇ ਕਰਨਾ ਹੈ, ਤਾਂ ਹਨੂੰਮਾਨ ਜੀ ਤੁਹਾਨੂੰ ਜ਼ਰੂਰ ਦਰਸ਼ਨ ਦੇਣਗੇ। ਤੁਹਾਡੇ ਸੁਪਨੇ ਵਿੱਚ ਵੀ ਤੁਹਾਨੂੰ ਦਰਸ਼ਨ ਦੇ ਸਕਦੇ ਹੈ। ਜਦੋਂ ਵੀ ਤੁਸੀਂ ਇਸ ਮੰਤਰ ਦਾ ਜਾਪ ਕਰੋਗੇ ਤਾਂ ਤੁਹਾਨੂੰ ਉਹਨਾਂ ਦਾ ਅਸਰ ਜ਼ਰੂਰ ਮਹਿਸੂਸ ਹੋਵੇਗਾ। ਅਤੇ ਪਾਕ ਸਾਫ਼ ਹੋ ਕੇ ਬ੍ਰਹਮਚਾਰੀ ਦਾ ਪੂਰਾ ਪਾਲਣ ਕਰਨਾ ਹੈ। ਜਿੰਨਾ ਟਾਈਮ ਤੁਹਾਡਾ ਜਪ ਚੱਲਦਾ ਹੈ, ਚਾਲੀ ਇਕਤਾਲੀ ਦਿਨ ਆਂਡਾ, ਮੀਟ, ਸ਼ਰਾਬ ਤੋਂ ਬਿਲਕੁਲ ਹੀ ਪਰਹੇਜ਼ ਕਰਨਾ ਹੈ ਅਤੇ ਬ੍ਰਹਮਚਾਰੀ ਵੀ ਪੱਕਾ ਰਹਿਣਾ ਹੈ। ਜੇ ਤੁਸੀਂ ਵਿਆਹੇ ਵਰੇ ਹੋ ਤਾਂ ਕੋਸ਼ਿਸ਼ ਕਰੋ ਤੁਸੀਂ ਅੱਡ ਹੀ ਇੱਕ ਕਮਰੇ ਦੇ ਵਿੱਚ ਪਵੋ ਅਤੇ ਉਹ ਜਿੱਥੇ ਤੁਸੀਂ ਆਸਣ ਲਾਇਆ ਹੋਊਗਾ ਤੁਹਾਡਾ, ਤੁਸੀਂ ਉੱਥੇ ਹੀ ਪੈਣਾ ਹੈ। ਜੋ ਗੱਦੀ ਵਾਲੇ ਵੀਰ ਹੈ, ਉਹਨਾਂ ਨੇ ਤਾਂ ਪੂਰਾ ਹੀ ਪੱਕਾ ਪ੍ਰਬੰਧ ਕਰਕੇ ਪੈਣਾ ਹੈ ਕਿ ਗੱਦੀ ਤੋਂ ਬਾਹਰ ਨਹੀਂ ਸੌਣਾ। ਅਤੇ ਉੱਥੇ ਤੁਸੀਂ ਇਹਦਾ ਪਾਠ ਕਰੋ ਅਤੇ ਉੱਥੇ ਹੀ ਪਵੋ ਅਤੇ ਉਹਨਾਂ ਦੇ ਮਨ 'ਚ ਉਹਨਾਂ ਦਾ ਧਿਆਨ ਰੱਖੋ ਅਤੇ ਜਿੰਨੀ ਸ਼ਰਧਾ ਤੁਹਾਡੀ ਉਹਨਾਂ ਵੱਲ ਹੋਵੇਗੀ, ਉਨਾ ਜਲਦੀ ਹੀ ਉਹ ਕੰਮ ਹੋਵੇਗਾ। ਅਤੇ ਹੁਣ ਤੁਹਾਨੂੰ ਅਸੀਂ ਦੱਸ ਦਈਏ ਹਨੂੰਮਾਨ ਜੀ ਦਾ ਮੰਤਰ ਜੋ ਤੁਸੀਂ ਜਾਪ ਕਰਨਾ ਹੈ। ਤੁਹਾਨੂੰ ਅਸੀਂ ਪੜ੍ਹ ਕੇ ਵੀ ਸੁਣਾ ਦਿੰਦੇ ਹਾਂ ਅਤੇ ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਵੀ ਤੁਹਾਨੂੰ ਉਹ ਦਿਖਾਈ ਦੇ ਜਾਵੇਗਾ ਲਿਖਿਆ ਹੋਇਆ। ਇਹ ਅਸੀਂ ਦੋਨੇ ਭਾਸ਼ਾਵਾਂ ਵਿੱਚ ਹੀ ਲਿਖਿਆ ਹੈ, ਪੰਜਾਬੀ 'ਚ ਵੀ ਲਿਖਿਆ ਹੈ, ਹਿੰਦੀ 'ਚ ਵੀ ਲਿਖਿਆ ਹੈ। ਕਿਉਂਕਿ ਕੁਛ ਵੀਰ ਕਹਿੰਦੇ ਹਨ ਕਿ ਸਾਨੂੰ ਪੰਜਾਬੀ ਨਹੀਂ ਆਉਂਦੀ, ਉਹਨਾਂ ਲਈ ਅਸੀਂ ਹਿੰਦੀ 'ਚ ਲਿਖ ਦਿੱਤਾ ਹੈ। ਇਹਨੂੰ ਇੱਕ ਪਹਿਲਾਂ ਯਾਦ ਕਰ ਲੈਣਾ ਹੈ ਚੰਗੀ ਤਰ੍ਹਾਂ, ਯਾਦ ਕਰਨ ਤੋਂ ਬਾਅਦ ਵਿੱਚ ਇਸ ਮੰਤਰ ਦਾ ਤੁਸੀਂ ਜਾਪ ਕਰਨਾ ਹੈ। ਹੁਣ ਤੁਹਾਨੂੰ ਅਸੀਂ ਪੜ੍ਹ ਕੇ ਸੁਣਾਉਂਦੇ ਹਾਂ ਉਹ ਮੰਤਰ ਜਿਸ ਦਾ ਤੁਸੀਂ ਜਾਪ ਕਰਨਾ ਹੈ। ਹਨੂੰਮਾਨ ਜੀ ਸਹਾਇ ਜਾਗ ਜਾਗ ਹਨੂੰਮਾਨ ਹਠੀਲੇ, ਮਾਤਾ ਅੰਜਨੀ ਕਾ ਜਾਇਆ, ਔਖੀ ਵੇਲੇ ਸਿਮਰਿਆ ਦੌੜਦਾ ਆਇਆ। ਲੰਕਾ ਸਾ ਕੋਟ ਸਮੁੰਦਰ ਸੀ ਖਾਈ, ਜਹਾਂ ਫਿਰੀ ਹਨੂੰਮਾਨ ਕੀ ਦੁਹਾਈ। ਰੱਖਿਆ ਕਰੇ ਸ੍ਰੀ ਰਾਮ ਲਕਸ਼ਮਣ ਭਾਈ, ਲੋਹੇ ਸੰਗਲ ਸਾਰ ਕਾ ਮਾਰ ਹਨੂੰਮਾਨ ਜੀ ਕਲਕ ਮਾਰ। ਲੌਂਗ ਸੁਪਾਰੀ ਜਾਫਲ ਤੀਨੋਂ ਪੂਜਾ ਕੇ ਦੁਹਾਈ, ਰਾਮਚੰਦਰ ਦੀ ਆ ਦਿਖਾਈ ਦੇ। ਇੱਕ ਵਾਰ ਤੁਸੀਂ ਫੇਰ ਸੁਣ ਲਵੋ। ਹਨੂੰਮਾਨ ਜੀ ਸਹਾਇ ਜਾਗ ਜਾਗ ਹਨੂੰਮਾਨ ਹਠੀਲੇ, ਮਾਤਾ ਅੰਜਨੀ ਕਾ ਜਾਇਆ, ਔਖੀ ਵੇਲੇ ਸਿਮਰਿਆ ਦੌੜਦਾ ਆਇਆ। ਲੰਕਾ ਸਾ ਕੋਟ ਸਮੁੰਦਰ ਸੀ ਖਾਈ, ਜਹਾਂ ਫਿਰੀ ਹਨੂੰਮਾਨ ਕੀ ਦੁਹਾਈ। ਰੱਖਿਆ ਕਰੇ ਰਾਮ ਲਕਸ਼ਮਣ ਭਾਈ, ਲੋਹੇ ਸੰਗਲ ਸਾਰ ਕਾ ਮਾਰ ਹਨੂੰਮਾਨ ਜੀ ਕਲਕ ਮਾਰ। ਲੌਂਗ ਸੁਪਾਰੀ ਜੈਫਲ ਤੀਨੋਂ ਪੂਜਾ ਨੇ ਦੁਹਾਈ, ਰਾਮਚੰਦਰ ਦੀ ਆ ਦਿਖਾਈ ਦੇ। ਇਹ ਹੈ ਉਹ ਮੰਤਰ ਜੋ ਤੁਸੀਂ ਜਾਪ ਕਰਨਾ ਹੈ। ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਕੰਠ ਕਰ ਲਿਓ, ਫਿਰ ਹੀ ਇਸ ਦਾ ਜਾਪ ਕਰਿਓ, ਕਿਉਂਕਿ ਦੇਖ ਕੇ ਨਹੀਂ ਜਾਪ ਕਰਨਾ, ਮੂੰਹ ਜ਼ਬਾਨੀ ਇਸ ਨੂੰ ਜਾਪ ਕਰਨਾ ਹੈ। ਅਤੇ ਉਹ ਵੀਰ ਵੀ ਜਾਪ ਕਰ ਸਕਦੇ ਹਨ ਜੋ ਖੁੱਲ੍ਹਾ ਪਾਠ ਕਰਨਾ ਚਾਹੁੰਦੇ ਹਨ। ਉਹ ਆਪਣੇ ਕਿਸੇ ਵੀ ਕੰਮ ਦੀ ਖਾਤਰ ਕਰਨਾ ਚਾਹੁੰਦੇ ਹਨ, ਪਹਿਲਾਂ ਆਪਣੇ ਕੰਮ ਨੂੰ ਮਨ ਦੇ ਵਿੱਚ ਧਾਰ ਲੈਣ, ਧਾਰ ਕੇ ਫਿਰ ਹੀ ਉਹ ਪਾਠ 'ਤੇ ਬੈਠਣ ਅਤੇ ਸ਼ਾਮ ਨੂੰ ਉਹਨਾਂ ਨੇ ਵੀ ਥੱਲੇ ਬੈਠ ਕੇ ਹੀ ਪਾਠ ਕਰਨਾ ਹੈ। ਸਿੱਧੇ ਮਨ ਨਾਲ, ਸੱਚੇ ਮਨ ਨਾਲ ਕਰਨਾ ਹੈ ਅਤੇ ਆਪਣੇ ਉਹ ਮਨ ਨੂੰ ਦੇ ਵਿੱਚ ਰੱਖਣ ਜੋ ਉਹਨਾਂ ਦਾ ਕੰਮ ਹੈ, ਉਹ ਮਨ ਦੇ ਵਿੱਚ ਰੱਖਣ ਅਤੇ ਇਸ ਪਾਠ ਦਾ ਜਾਪ ਕਰਨ। ਕੁਛ ਹੀ ਦਿਨਾਂ ਵਿੱਚ ਉਹਨਾਂ ਦਾ ਉਹ ਕੰਮ ਪੂਰਾ ਹੋ ਜਾਵੇਗਾ, ਜਿਸ ਤਰ੍ਹਾਂ ਦਾ ਵੀ ਮਰਜ਼ੀ ਕੰਮ ਹੋਵੇ। ਅਤੇ ਹੁਣ ਸਾਨੂੰ ਦਿਓ ਇਜਾਜ਼ਤ। ਸਾਡੇ ਚੈਨਲ Sabri Roohani ilaj ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਲਿਓ, ਘੰਟੀ ਦਾ ਬਟਨ ਦਬਾ ਲਿਓ, ਕਿਉਂਕਿ ਜਦੋਂ ਕਿ ਅਸੀਂ ਕੋਈ ਨਵੀਂ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਮਿਲ ਜਾਵੇ। ਅਸੀਂ ਲੋਕਾਂ ਦੇ ਭਲੇ ਦੀ ਖਾਤਰ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੇ ਮੰਤਰ, ਜਾਪ, ਕਲਮੇ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਹੁਣ ਸਾਨੂੰ ਦਿਓ।